ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਤੇ ਅੱਜ ਪਾਪਾ ਨੇ ਮੇਰੇ ਵਾਸਤੇ ਕੁਝ ਸਰਪ੍ਰਾਈਜ਼ ਪਲਾਨ ਕੀਤਾ ਹੈ, ਪਤਾ ਨਹੀਂ ਕਿਆ ਚੀਜ਼ ਹੈ, ਦੇਖਦੇ ਹਾਂ। ਸਕੂਲ ਆਉਣ ਤੋਂ ਬਾਅਦ ਮਿਲਣਾ ਸਾਨੂੰ, ਮੈਨੂੰ ਮੇਰਾ ਬਰਥਡੇ ਹੈ ਨਾ 20 ਅਕਤੂਬਰ ਨੂੰ। ਤੇ ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਦੇਖਦੇ ਹਾਂ ਅੱਗੇ।
ਹੈਲੋ YouTube family, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੇ ਪਿਆਰ ਦੇ ਨਾਲ ਅਸੀਂ ਵੀ ਵਧੀਆ ਏ। ਤੁਹਾਨੂੰ ਅੱਜ ਸਵੇਰੇ ਨੂਰ ਨੇ ਦੱਸਿਆ ਹੀ ਹੋਣਾ ਨਾ ਕਿ ਅੱਜ ਕੁਛ ਪਾਪਾ ਨੇ ਉਹਦੇ ਵਾਸਤੇ ਮੰਗਾਇਆ ਪਿਆ ਆਨਲਾਈਨ, ਹੈ ਨਾ। ਦੇਖਦੇ ਆ ਹੁਣ, ਸਾਨੂੰ ਵੀ ਨਹੀਂ ਪਤਾ ਕੀ ਸਰਪ੍ਰਾਈਜ਼ ਹੈ ਉਹਦੇ ਵਾਸਤੇ, ਕੀ ਨਹੀਂ ਹੈ ਨਾ। ਚਲੋ ਮਿਲਦੇ ਆ। ਸਰਦਾਰ ਜੀ ਤਾਂ ਸੋ ਗਏ ਆ, ਉਹਨਾਂ ਨੇ ਕਲਾਸਾਂ ਵਗੈਰਾ ਲਗਾਈਆਂ ਆਪਣੀਆਂ, ਹੁਣ ਉਹ ਰੈਸਟ ਕਰ ਰਹੇ ਨੇ। ਸੋ ਰਹੇ ਨੇ, ਮੈਂ ਵੀ ਹੁਣੀ ਆਪਣਾ ਜਸਟ ਡਸਟਿੰਗ ਵਗੈਰਾ ਕਰਕੇ ਸਾਰਾ ਆਪਣਾ ਵਿਹਲੀ ਹੋ ਕੇ ਬੈਠੀ ਹਾਂ। ਹੁਣ ਬਸ ਹਾਰਡਲੀ ਅੱਧੇ ਘੰਟੇ ਦੀ ਰੈਸਟ ਹੈ ਮੇਰੀ, ਉਸ ਤੋਂ ਬਾਅਦ ਆਪਾਂ ਲੰਚ ਦੀ ਤਿਆਰੀ ਕਰਨੀ ਹੈ। ਬੱਚਿਆਂ ਲਈ ਬਣਾਉਂਦੇ ਆ ਕੁਛ ਦਾਲ ਚਾਵਲ ਵਗੈਰਾ ਕੁਛ ਬਣਾ ਦਾਂਗੀ, ਬਾਕੀ ਨੇ ਪੁੱਛ ਕੇ ਬਣਾ ਲਾਂਗੇ ਉਹਨਾਂ ਨੂੰ ਜਦੋਂ ਉਹਨਾਂ ਨੇ ਆਣਾ ਹੈ, ਹੈ ਨਾ। ਤੇ ਬਣੇ ਰਹੋ ਵਲੋਗ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਹਾਂਜੀ, ਤੇ ਵੀਡੀਓ ਨੂੰ ਨਾ ਐਂਡ ਤੱਕ ਦੇਖਿਆ ਕਰੋ, ਠੀਕ ਹੈ। ਬਾਕੀ ਮਿਲਦੇ ਆ। ਇਹ ਅਸੀਂ ਲਈਆਂ ਵਾ ਦੋ ਬਰਤਨ ਵਾਲੀਆਂ। ਆ ਦੇਖੋ, ਕਿਚਨ ਦੇ ਵਿੱਚ ਭਾਂਡੇ ਮਾਂਜਣ ਵੇਲੇ ਜਦੋਂ ਬਰਤਨ ਰੱਖੇ ਹੁੰਦੇ ਨਾ, ਉਹ ਹੈ, ਠੀਕ ਹੈ। ਇਹਦੇ ਵਿੱਚ ਇੱਕ ਹੈ ਸਾਡੀ, ਇੱਕ ਹੈਗੀ ਗਿਫਟ, ਇਹ ਹਰ ਸਾਲ ਦਿੰਦੇ ਆ, ਇਹਨਾਂ ਦਾ ਦੋਸਤ ਹੈ, ਫੇਵਰੇਟ ਤੋਂ ਫੇਵਰੇਟ, ਬੈਸਟ ਫਰੈਂਡ ਹੀ ਕਹਿ ਲਓ, ਤੇ ਉਹਨਾਂ ਨੂੰ ਗਿਫਟ ਦਿੰਦੇ ਆ ਇਹ, ਤੇ ਉਹਨਾਂ ਵਾਸਤੇ ਅਸੀਂ ਉਹ ਪੈਕ ਕਰਾਂਗੇ ਇਹਦੇ ਨਾਲ। ਇੱਕ ਇੱਕ ਨੂੰ ਅਸੀਂ ਪੂਰੀ ਨੂੰ ਟਰੋਲੀ ਬਣਾ ਕੇ ਦਿਖਾਉਂਦੇ ਆ ਵੀ ਕਿਆ ਚੀਜ਼ ਹੈ। ਇਹ ਵਾਲੀ ਬਣਾਉਣੀ ਪਿੰਕ, ਚੱਲ ਕਰ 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 ਫਟਾਫਟ। ਹਾਂ, ਉਹਨੂੰ ਫਿਰ ਅਸੀਂ ਪੈਕ ਕਰ ਦਾਂਗੇ। ਇਹ ਚੀਜ਼ ਹੈ, ਇਹ ਐਦਾਂ ਦੀ ਬਣ ਕੇ ਆਣੀ।
ਵਾਓ, ਕਲਰ ਪਿੰਕ ਕਿੰਨਾ ਸੋਹਣਾ ਹੈ।
ਹਾਂ, ਉਹ ਕਲਰ ਵਾਈਟ ਹੈ, ਇਹ ਪਿੰਕ ਹੈ। ਚਲੋ।
ਬਣਾਣੀ ਕਿੱਦਾਂ ਹੈ?
ਬਣਾਣੀ, ਉਹ ਦੇਖਣਾ, ਆ ਸਾਈਡ ਦੇ ਉੱਪਰ ਲੱਗਣੇ ਐਦਾਂ। ਐਦਾਂ, ਆ ਦੇਖ ਐਦਾਂ।
ਚਲੋ ਜੀ, ਮੈਂ ਬਣਾ ਕੇ ਦਿੰਦੀ ਹਾਂ।
ਇਹ ਵਧੀਆ ਵਾਲੀ ਉਹ ਹੈ ਇਹ।
ਕੁਆਲਿਟੀ।
ਕੁਆਲਿਟੀ, ਅੱਛੀ ਕੁਆਲਿਟੀ ਹੈ। ਤੇ ਨਾਲੇ ਜਿਹੜਾ ਇਹਦਾ ਉਹ ਹੈ,
ਆ ਵੀ ਆਈ ਹੈ ਗਿਫਟ ਮੇਰਾ।
ਨੂਰ ਦਾ ਜਿਹੜਾ ਸਰਪ੍ਰਾਈਜ਼ ਹੈ ਗਿਫਟ, ਬਰਥਡੇ ਗਿਫਟ ਉਹ।
ਉਹ ਗਿਫਟ ਥੋੜਾ ਜਿਹਾ ਡਿਲੇ ਹੋ ਗਿਆ, ਬਰਥਡੇ ਤੋਂ ਪਹਿਲਾਂ ਆ ਜਾਏਗਾ, ਕੋਈ ਗੱਲ ਨਹੀਂ।
ਆ ਜਾਏਗਾ?
ਹਾਂ, ਉਹ ਸਰਪ੍ਰਾਈਜ਼ ਹੈ।
ਆ ਜਾਊਗਾ ਬਰਥਡੇ ਤੋਂ ਪਹਿਲਾਂ।
ਹਾਂ, ਉਹ ਕੋਹਿਨੂਰ ਨੂੰ ਨਹੀਂ ਪਤਾ ਕੀ ਹੈ।
ਸਿਰਫ ਪਾਪਾ ਨੂੰ ਪਤਾ ਘਰ ਦੇ ਵਿੱਚ, ਮੰਮਾ ਨੂੰ ਵੀ ਨਹੀਂ ਪਤਾ।
ਪਤਾ ਤਾਂ ਵੈਸੇ ਮੈਨੂੰ ਵੀ ਨਹੀਂ ਹੈ, ਮੈਂ ਫੋਨ ਦੇਖਦੀ ਪਈ ਅੱਜ ਬਾਰ-ਬਾਰ ਵੀ ਸ਼ਾਇਦ ਕਿਸੇ ਦਾ ਫੋਨ ਆ ਜਾਵੇ, ਪਰ ਨਹੀਂ ਆਇਆ। ਫਿਰ ਹੈ ਨਾ, ਕਿਆ ਹੋ ਸਕਦਾ ਉਹ?
ਹੈ।
ਉੱਪਰ ਹੀ ਰੱਖਣਾ ਹੈ। हाँ, अब इसको इसके ऊपर रख दो।
ਆਹ ਤਾਂ ਲੱਗ ਜਾਣਾ।
ਹਾਂ, ਇਹਨੂੰ ਇਹਦੇ ਉੱਤੇ ਰੱਖ ਦੇ। ਕਿੰਨੀ ਅੱਛਾ ਹੈ ਨਾ? ਹੁਣ ਇਹਦੇ ਵਿੱਚ ਸਾਰਾ ਸਮਾਨ ਨੀਚੇ ਭਾਂਡੇ, ਪਲੇਟਾਂ ਜਦੋਂ ਮਾਂਜ ਕੇ ਰੱਖਦੇ ਨਾ ਆਪਾਂ। ਹੁਣ ਮੈਂ ਉਹ ਦੂਜੀ ਵਾਲੀ ਆਪਣੀ ਉਠਾ ਦੇਣੀ ਆ ਵਹਾਂ ਸੇ। ਮਾਰੀ ਲੌਕ ਲਗਾ ਦੇ, ਟਾਈਟ ਕਰ ਦੇ।
ਲੱਗ ਗਈ।
ਇਹ ਆ ਦੇਖੋ, ਆ ਚੀਜ਼ ਹੈ। ਹੁਣ ਤੁਸੀਂ ਆ ਜਿਹੜੇ ਆ ਇਹਨਾਂ ਨੂੰ ਐਦਾਂ ਕਰਕੇ ਪਾਰਟੀਸ਼ਨ ਕਰ ਸਕਦੇ ਚੀਜ਼ਾਂ ਰੱਖਣ ਵਾਸਤੇ। ਆ ਬਣੀ ਹੈ ਚੀਜ਼, ਦੱਸੋ ਕਿੱਦਾਂ ਹੈ?
ਬਹੁਤ ਵਧੀਆ ਹੈ। ਵਾਹ।
ਕਿਆ ਬਾਤ, ਕਿਆ ਬਾਤ।
ਅੱਛੀ ਹੈ ਨਾ? ਹੁਣ ਇਹਨੂੰ ਕਰਨਾ ਸੀ ਪੈਕ, ਉਹ ਅਸੀਂ ਕਰ ਦਵਾਂਗੇ, ਗਿਫਟ ਰੈਪ ਕਰਾਂਗੇ ਆਪਾਂ, ਉਹ ਕਰ ਦੂਗੀ
ਚਲੋ, ਇਸ ਨੂੰ ਪਹਿਲਾਂ ਬੰਦ ਕਰੋ।
ਪੂਰਾ ਕਰਕੇ ਨਾ, ਹਲੇ ਰੱਖ ਦੇ, ਫਿਰ ਕਰਦੇ ਆ ਨਾ। ਚਲੋ ਫਿਰ ਹੁਣ ਅਸੀਂ ਆਪਣੇ ਵਲੌਗ ਦੀ ਸਮਾਪਤੀ ਕਰਦੇ ਆ ਇੱਥੇ।
ਚਲੋ ਕਰੀਏ।
ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਿਆ, ਇਹਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ, ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਬਾਏ।
ਬਾਏ। 2 3 ਸਟਾਰਟ। ਇੱਕ ਨਾ ਅਸੀਂ ਉਹ ਚੀਜ਼ ਲਿਆਂਦੇ ਲਿਆਂਦੇ ਹਰ ਵੇਲੇ ਰਹਿ ਜਾਂਦੇ ਨੂਰ, ਉਹ ਜਿਹੜੀ ਸੈਲੋ ਟੇਪ ਕੱਟਣੇ ਵਾਲਾ ਹੁੰਦਾ, ਕਟਰ ਹੁੰਦਾ ਨਾ ਜਿਹੜਾ ਪੂਰਾ ਹੀ, ਜਿਹੜਾ ਸ਼ਾਪ ਦੇ ਉੱਪਰ ਹੁੰਦਾ ਪਿਆ, ਉਹ ਲਿਆਉਣਾ ਚਾਹੀਦਾ।
ਕਿਆ ਜੀ? ਉਹ ਤਾਂ ਆਪਕੋ ਪਤਾ। ਹਾਂਜੀ।
ਹੁਣ ਤੁਹਾਨੂੰ ਵੀ ਲੋੜ ਰਹਿੰਦੀ ਹੈ ਨਾ ਉਹਦੀ। ਕਰਦੇ ਆ, ਉਹਨੂੰ ਕਹਿ ਦੂੰਗੀ ਪਾਲ ਨੂੰ ਲਿਆ ਕੇ ਰੱਖੂਗਾ ਉਹ।
ਆਹ ਰੈਪ ਕਰਨਾ ਸੀ।
ਚਲੋ ਫਿਰ ਪਹਿਲੇ ਇੱਕ ਨੀਚੇ ਵਿਛਾ ਦੇ, ਪਹਿਲਾਂ ਉੱਪਰ ਹੀ ਰੱਖ ਦੇ। ਇੱਕ ਹੀ ਹੈ ਨਾ, ਇੱਕ ਹੈ ਕਿ ਦੋ ਹੈ?
ਦੋਨੋਂ ਪਾਸੇ ਸੇਮ ਹੈ। ਇੱਕ ਹੈ, ਇੱਕ ਹੈ।
ਪੱਕਾ
ਚਲੋ ਰੱਖੋ ਇਹ ਥੱਲੇ।
ਆ ਦੇ ਦੇ ਮੈਨੂੰ। ਅਰੇ ਫੜ, ਬਸ ਐਂ ਕਰਕੇ ਇੱਧਰ ਟੇਪ ਲਗਾ ਦੇਣੀ, ਉੱਧਰ ਲਾ ਦੇਣੀ,
ਆਈ ਤਾਂ ਹੈਗਾ।
ਦੁਬਾਰਾ ਫਿਰ ਉੱਧਰ ਲਾ ਦੇਣੀ। ਫੜ ਰੱਖੀ ਹੈ ਟੇਪ, ਥੋੜੀ ਬੜੀ ਹੈ ਨਾ। ਰੈਡੀ, ਫੜ ਕੇ ਰੱਖੀ। ਟੇਪ ਚੌੜੀ ਹੈ ਜ਼ਿਆਦਾ, ਇਹ ਚੰਗੀ ਨਹੀਂ ਲੱਗਣੀ ਲੱਗੀ ਹੋਈ। ਇੱਕ ਬੱਚੇ ਨੇ ਉਧਰ ਪੂਰੀ ਪੀਣੇ ਵਾਸਤੇ ਐਨ ਲਾਇਆ ਪਿਆ ਜ਼ੋਰ ਕਿ ਕੋਈ ਉਹਦੇ ਕੋਲੋਂ ਮੰਗ ਨਾ ਲਵੇ।
आज तो खाली मिली बस बोतल।
ਹੈ ਨੂੰ
ਹਾਂਜੀ। ਹੁਣ ਅੱਗੇ ਤੋਂ ਕਰਦੇ।
ਬਸ। ਉਹਨਾਂ ਨਾ ਬਰੀਕ ਵਾਲੀ ਵੀ ਪਈ ਸੀਗੀ ਸੈਲੋ ਟੇਪ, ਉਹਦੇ ਵਿੱਚ ਹੀ ਜਾ ਛੋਟੀ ਵਾਲੀ ਵੀ ਢੂੰਡ ਕੇ ਲਿਆ। ਜਾਈਏ, ਛੋਟੀ ਵਾਲੀ ਢੂੰਡ ਕੇ ਲੈ ਕੇ ਆਈਏ।
ਜਾਓ। ਸਭ ਕਿਆ ਹੈ?
ਹੁਣ ਫਾਸਟ ਕਰਨੀ ਪੈਣੀ ਹੈ, ਟਾਈਮ ਲੱਗਦਾ ਪਿਆ।
ਫਾਸਟ ਕਰਨੀ ਹੈ, ਉਹ ਵਾਇਸ ਓਵਰ ਕਰ
ਤੇ ਹੁਣ ਪੈਕ ਕਰਿਆ ਬਈ, ਦਿਖਾਇਓ ਬਸ।
ਬੰਦ ਕਰ ਦੋ।
ਆ ਲੋ, ਆ ਲਈ ਛੋਟੀ।
ਹਾਂ ਹਾਂ, ਰਾਧੇ ਰਾਧੇ।
ਪਹਿਲੀ ਵਾਰੀ ਲੱਭੀ ਹੋਈ ਚੀਜ਼।
ਉਹਨੇ ਐਡੀ ਸੋਹਣੀ ਗੱਲ ਕਹਿਤੀ, ਕਹਿੰਦਾ ਮੈਨੂੰ ਪਹਿਲੀ ਵਾਰੀ ਚੀਜ਼ ਲੱਭੀ ਇੱਕ ਵਾਰੀ ਕਹੇ ਤੇ।
ਹੈਂ, ਵੈਰੀ ਗੁੱਡ।
ਇਹ
ਇੱਕ ਵਾਰੀ ਕਹੇ ਤੇ ਪਹਿਲੀ ਵਾਰੀ ਚੀਜ਼ ਲੱਭ ਗਈ।
ਵਾਓ, ਕਿਆ ਅੱਛੀ ਪੈਕਿੰਗ ਕਰਤੀ ਹੈ।
ਹੁਣ ਫੇਰ ਪੀਣ ਦਾ ਜ਼ੋਰ ਲਾਣਾ।
ਵੱਡੀ ਚੀਜ਼ ਨੂੰ ਪੈਕ ਕਰਨ ਨੂੰ ਟਾਈਮ ਏਦਾਂ ਲੱਗਦਾ, ਤਾਂ ਹੀ ਤਾਂ ਫਿਰ ਨਿਊਜ਼ਪੇਪਰ ਨਾ ਕਰ ਦਿੰਦੇ। ਉਹਦੇ ਵਾਸਤੇ ਦੀਵਾ ਲੱਭਣਾ ਪੈਣਾ ਨੁਕਤੇ ਵਾਸਤੇ। ਪਰ ਮੇਰੀ ਮੰਮੀ ਨੂੰ ਕਹਿ ਦਿੰਦੀ ਆ, ਮੈਂ ਤਾਂ ਇਹੀ ਸੋਚਦੀ ਹਾਂ ਨਾ। ਨਹੀਂ।
2,000 years later.
ਬੱਚੇ ਬੜੇ ਗੰਦੇ ਹੁੰਦੇ ਸਕੂਲ ਦੇ ਵਿੱਚ, ਇਹ ਆਪਣੇ ਆਪ ਨੂੰ ਕਲੇਵਰ ਬਣਨਾ ਪੈਂਦਾ ਸਕੂਲ 'ਚ। ਘਰ ਦੇ ਵਿੱਚ ਤਾਂ ਤੁਸੀਂ ਉਹ ਰਹਿੰਦੇ, ਬੱਚੇ ਪਤਾ ਪਿੰਡਾਂ ਦੇ ਆਉਂਦੇ ਐਨ ਹੁੰਦੇ ਉਹ ਥੋੜੇ ਆਪਣੇ ਆਪ 'ਚ ਐਕਟਿਵ। ਤੁਸੀਂ ਹੈ ਪਰ ਇੰਨੇ ਨਹੀਂ ਹੈ, ਤਾਂ ਹੀ ਕਹਿੰਦੇ ਹੁੰਦੇ ਐਕਟਿਵ ਬਣੋ, ਭੱਜੋ, ਕੋਈ ਗੱਲ ਨਹੀਂ ਜੇ ਨਹੀਂ ਹੋਇਆ ਤਾਂ ਐਟਲੀਸਟ ਤੂੰ
ਤੂੰ ਭੱਜਿਆ ਨਹੀਂ ਤੂੰ? ਤੂੰ ਭੱਜਿਆ ਨਹੀਂ ਫੇਰ?
ਬੱਚੇ।
ਪਰ ਇਹ ਟਰਾਈ ਤਾਂ ਕਰਿਆ ਨਾ। ਨਹੀਂ ਹੋਈ ਸਿਲੈਕਸ਼ਨ ਨੂੰ ਗੱਲ ਵੱਖਰੀ ਹੈ, ਟਰਾਈ ਤਾਂ ਕੀਤੀ।
ਮੈਂ ਉਹਨੇ ਕਿਹਾ ਟਰਾਈ ਕੀਤੀ ਹੈ।
ਹਾਂ,
ਹਾਂ, ਅੱਛੀ ਗੱਲ ਹੈ। ਅਗਲੀ ਵਾਰੀ ਉਹਨੂੰ ਸਮਝ ਆ ਗਈ, ਅਗਲੀ ਵਾਰੀ ਸਭ ਤੋਂ ਵਧੀਆ ਹੋ ਜਾਊਗਾ ਇਹਦਾ ਕੰਮ, ਹੈ ਨਾ? ਉਹਨੂੰ ਫੜ ਕੇ ਰੱਖੀ। ਟਰਾਈ ਕਰਨਾ ਬੈਸਟ ਚੀਜ਼ ਹੁੰਦੀ, ਬਸ ਉਹਦੇ ਨਾਲ ਐਕਸਪੀਰੀਅੰਸ ਹੀ ਹੁੰਦਾ ਕਿ ਨਹੀਂ ਨੂਰੇ?
ਯੈਸ।
ਹਾਂ,
ਤੇ ਪਤਾ ਨੀ ਕਾਹਦੇ ਦਰਦ ਹੁੰਦੇ ਨੇ।
ਸਕੂਲ ਤੋਂ ਆਏ ਵੇ, ਹੁਣ ਸਰੀਰ ਹੈ ਤੁਹਾਡੇ ਆਪਣੇ ਹੁਣ ਰੈਸਟਲੈਸ
ਮੇਰੇ ਬਾਲ ਦਰਦ ਹੁੰਦੇ ਪਏ ਨਹੀਂ ਹੁੰਦੇ।
ਹੋ ਜਾਂਦੇ ਬਿਲਕੁਲ, ਕਿਉਂਕਿ ਜੂੜੀ ਉਲਟੀ ਪੁਲਟੀ ਹੋਈ ਵੀ ਹੋਣੀ ਨਾ। ਲਓ ਜੀ, ਹੋ ਰਹਾ ਹੈ ਪੈਕ ਭਾਈ, ਜਿਤਨੀ ਮਿਹਨਤ ਸੇ ਲਿਆ ਹੈ, ਫੜ ਕੇ ਰੱਖੀ ਨੂੰ।
ਇਹ ਮੈਂ ਆਪਣੇ ਫੇਵਰੇਟ ਦੋਸਤ ਨੂੰ ਦੇਣਾ ਹੈ। ਮੇਰਾ ਬੈਸਟ ਫਰੈਂਡ, ਬੈਸਟ ਫਰੈਂਡ, ਉਹਦੇ ਵਾਸਤੇ ਪੈਕਿੰਗ ਹੋ ਰਹੀ ਹੈ।
ਇੰਡੀਆ 'ਚ ਹੀ ਹੈ, ਇੰਡੀਆ 'ਚ ਹੀ ਹੈ।
ਇੰਡੀਆ 'ਚ ਹੀ ਆ ਉਹ ਤਾਂ, ਲੋਕਲ ਹੀ ਹੈ, ਨਾਲ ਹੀ ਰਹਿੰਦਾ ਸਾਡੇ।
ਇਹ ਬਾਹਰ ਦੇ ਵੀ ਆਏ ਵੇ ਆ ਦੋਸਤ, ਉਹਨਾਂ ਨਾਲ ਵੀ ਮਿਲਾਵਾਂਗੇ।
ਹਾਂ, ਜਰਮਨ ਤੋਂ ਵੀ ਮੇਰੇ ਦੋਸਤ ਆਏ ਹੈ, ਉਹਨਾਂ ਨੇ ਵੀ ਆਉਣਾ ਮੇਰੇ ਤੋਂ,
ਮਿੱਤੂ
ਮੇਰੇ ਕੋਲ ਉਹਨਾਂ ਨੇ ਵੀ ਆਉਣਾ ਏ।
अच्छी बात है, हम भी मिलेंगे, हम भी मिलेंगे, हम भी मिलेंगे। ਫੜੇ ਤਾਂ ਐਡੀ ਜ਼ੋਰ ਕੇ ਫੜਨ ਨੂੰ ਕਿਹਨੇ ਕਿਹਾ ਤੈਨੂੰ? ਤਾਂ ਹੀ ਨੂੰ ਪ੍ਰਤੀਤ ਕੋਲ ਮਾਰ ਖਾਂਦਾ ਉਹ ਛੋਟੇ ਜਿਹੇ ਕੋਲ। ਦੇ ਹੁਣ ਤੋੜ ਕੇ।
ਤੁਸੀਂ ਨਾ ਐ ਕਰਿਓ ਹੁਣ ਜਾ ਕੇ, ਜਾਂ ਤਾਂ ਆਪਾਂ ਚੱਲ ਪਾਵਾਂਗੇ ਸਾਰੇ, ਦੇਖਦੇ ਹਾਂ ਜਿੱਦਾਂ ਬਣਿਆ।
ਪਰ ਪੱਕਾ ਤਾਂ ਕਰਦਾ ਲਿਖੀ ਜਾਣਾ ਕਰਦੀ।
ਦੇ ਦਿਓ, ਹਾਲੇ ਤਾਂ ਕਰਿਆ ਹੀ ਨਹੀਂ ਹੈ।
ਆਪਾਂ ਚੱਲੂਗੇ ਸਾਰੇ। ਆਪਾਂ ਘਰੇ ਜਾਣਾ ਉਹਨਾਂ ਦੇ।
ਆਹੋ, ਫਿਰ ਦੇਖ ਲੈਂਦੇ ਆ ਜਿੱਦਾਂ ਬਣਦੀ ਨਾ ਗੱਲ ਟਾਈਮ ਮੁਤਾਬਿਕ।
ਹਾਂ।
ਵੀ ਦੀਵਾਲੀ ਤਾਂ ਚੱਲ ਅਸੀਂ ਸੈਲੀਬ੍ਰੇਟ ਕਰਨੀ ਨਹੀਂ ਹੈ, ਬਟ ਇਹ ਤਾਂ ਚਲੋ ਗਿਫਟ ਹੈ, ਉਹ ਤਾਂ ਚੱਲ ਬੰਦਾ ਪਿਆਰ ਹੈ, ਦੇ ਸਕਦੇ ਜਿੱਥੇ ਦਿਲ ਕਰੇ।
ਨਹੀਂ, ਉਹਨੇ ਮੇਰੇ ਔਖੇ ਟਾਈਮ 'ਚ ਬਹੁਤ ਟਾਈਮ ਮੇਰਾ ਸਾਰਿਆ।
ਉਹ ਤਾਂ ਹੈ।
ਜਿਹਨੇ ਸਾਡੀ ਹੈਲਪ ਕੀਤੀ ਹੈ ਨਾ,
ਕਈ ਰਿਸ਼ਤੇ ਅਣਜਾਣ ਹੁੰਦੇ ਹੋਏ ਵੀ ਨਾ ਵਧੀਆ ਬਣ ਜਾਂਦੇ ਇੱਕਦਮ।
ਤੇ ਫਿਰ ਉਹਨਾਂ ਨੂੰ ਅਸੀਂ ਭੁੱਲ ਨਹੀਂ ਸਕਦੇ।
ਪਹਿਲੇ ਇੱਕ ਵਾਰੀ ਸਿਰਫ ਕਿੱਥੇ ਟੈਕ ਆਪਾਂ ਉਹਨਾਂ ਨੂੰ ਬੁੱਕ ਕੀਤਾ ਸੀ ਜਾਣ ਵਾਸਤੇ ਬਾਹਰ, ਕਿੱਦਾਂ ਫਰੈਂਡ ਬਣਨਾ ਸੀਗਾ।
ਹਾਂ।
ਇਹ ਵੀ ਦੇਖ ਲਓ, ਕੁਝ ਹੁੰਦਾ ਹੈ ਨਾ ਸੰਬੰਧ, ਨਹੀਂ ਸੋਚਿਆ ਹੋਇਆ
ਪਰ ਨਹੀਂ, ਉਹ ਇੱਕ ਟਾਈਮ 'ਤੇ ਮੇਰੇ ਕੋਲ ਬਹੁਤ ਔਖੇ ਟਾਈਮ 'ਤੇ ਪੁੱਜਿਆ ਹੈ, ਟਾਈਮ ਸਿਰ।
ਸੰਬੰਧ ਹੁੰਦੇ।
ਉਹ ਮੇਰਾ ਜਿਗਰੀ ਯਾਰ ਹੈ, ਮੇਰਾ ਜਿਗਰੀ ਯਾਰ। ਦਿਲੋਂ ਪਿਆਰ ਕਰਦਾ ਉਹਨੂੰ ਮੈਂ।
ਉਹ ਖੁਦ ਉਹ ਵੀ ਆਪ ਏਦਾਂ ਹੀ। ਸੋਰੀ ਭਾਜੀ, ਕਿਉਂਕਿ ਟੇਪਾਂ ਥੋੜੀ ਜ਼ਿਆਦਾ ਲੱਗ ਗਈਆਂ ਵੀਡੀਓ ਨੂੰ, ਅਸੀਂ ਆਪ ਹੀ ਪੈਕ ਕਰਦੇ ਵੇ। ਹਰ ਇੱਕ ਕੋਰਨਰ ਐਸੇ ਕਰਕੇ ਨਾ, ਆ ਦੇਖ ਗਿਆ ਨਾ ਵਿੱਚ, ਆ ਦੇਖ। ਅੱਛਾ,
ਇੱਕ ਹੋਰ ਲਾ ਥੋੜਾ ਜਿਹਾ ਉੱਪਰ ਲਾ।
ਹੋਏਗਾ ਹੋਏਗਾ, ਬਸ ਉੱਥੇ ਹੀ ਗਣੀ। ਚਲੋ
ਯਾਰ ਤੇ ਵੀ।
ਵਾਓ, ਕੈਸਾ ਪੈਕਿੰਗ ਕੀਤੀ ਹੈ ਤੁਸੀਂ!
ਜੀ, ਦੇਖੋ, ਠੀਕ ਹੈ,
ਦਿਖਾਓ ਹੁਣ, ਸਾਰੇ ਪਾਸੇ ਦਿਖਾਓ। ਓ ਵਾਓ।
ਆ ਲੈ।
ਦੋ ਪੀਸ ਦੇ ਨਾਲ ਹੀ ਕਰਤਾ ਹੈ ਨਾ।
ਮੈਂ ਚਾਰ ਲੈ ਕੇ ਆਈ ਸੀ। ਅੱਛੀ ਹੋ ਗਈ ਨਾ?
ਮੈਂ ਸਮਾਨ ਕੇ ਰੱਖੋਗੇ।
ਇਹ ਵੀ ਮੈਂ ਦੱਸ ਹੀ ਰਹੀ, ਠੀਕ ਹੈ। ਪਲੇਟਾਂ ਵਗੈਰਾ ਤੁਸੀਂ ਇੱਥੇ ਰੱਖ ਸਕਦੇ ਹੋ। ਇੱਥੇ ਚਮਚ ਵਗੈਰਾ ਮਾਂਜੇ ਹੈ, ਹੁਣ ਭਾਂਡੇ ਤਾਂ ਉਧਰ ਹੈ ਨਾ, ਆਪਾਂ ਇੱਥੇ ਰੱਖ ਸਕਦੇ ਹਾਂ ਮਾਂਜ ਕੇ ਬਰਤਨ, ਠੀਕ ਨਹੀਂ ਹੈ? ਫਿਰ ਇਹਦਾ ਪਾਣੀ ਇੱਧਰ ਆਈ ਜਾਣਾ ਸਾਰਾ। ਪਹਿਲਾਂ ਮੈਂ ਆਹ ਬਣਾਇਆ ਹੋਇਆ ਸੀਗਾ ਜੁਗਾੜ ਪੂਰਾ ਆਪਣਾ, ਦਿਮਾਗ ਤਾਂ ਮੇਰਾ ਵੀ ਬਥੇਰਾ ਹੈ। ਮੈਂ ਟਰੇ ਨੂੰ ਕੱਟ ਕੇ ਸਾਈਡ ਤੋਂ ਬਣਾਇਆ ਹੋਇਆ ਤਾਂ ਰੱਖਣ ਨੂੰ।
ਦੇਸੀ ਕੰਮ।
ਮੇਰਾ ਫਿਰ ਹੋ ਜਾਂਦਾ ਨਾ। अब इसको रटाए करो। ਓਕੇ ਹੋ ਗਿਆ ਨਾ? ਆਹ ਦੇਖੋ ਕਿੰਨੀ ਅੱਛੀ ਹੈ।
ਕੋਈ ਚੀਜ਼ ਘਰ ਚ ਆ ਜਾਵੇ ਨਾ, ਜਨਾਨੀਆਂ ਤਾਂ ਉਹੀ 10 ਵੀ ਚਾਹ ਪੀਣੇ ਤੋਂ ਵੀ ਖੁਸ਼ ਹੋ ਜਾਂਦੀਆਂ ਵੈਸੇ ਹੀ, ਵੀ ਘਰ ਦੀ ਚੀਜ਼ ਆਈ, ਉਹ ਤਾਂ ਹੈ ਐਡੀ ਵੱਡੀ ਹੈ। ਸੱਚੀ ਗੱਲ ਹੈ, ਘਰ ਦੀ ਕਰੋਕਰੀ ਲੈਣੀ ਹੋਵੇ, ਸਾਡੇ ਵਰਗੇ ਅਸੀਂ ਹੁੰਦੇ ਨਾ, ਸਾਨੂੰ ਕਰੋਕਰੀ ਨਾਲ ਹੈ ਜ਼ਿਆਦਾਤਰ ਸੂਟਾਂ ਨਾਲ ਇਹਨਾਂ ਨਾਲ ਹੀ ਹੁੰਦਾ, ਤਿਉਹਾਰ ਵਧੀਆ ਹੋ ਜਾਂਦੇ। ਉਹ ਅਸੀਂ ਅੱਜ ਆਪਣੇ ਵਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਕਿਉਂਕਿ ਪ੍ਰਤੀਕ ਦੇ ਪੜ੍ਹਨੇ ਦਾ ਟਾਈਮ ਹੋ ਗਿਆ। ਜੇ ਸਾਡਾ ਵਲੌਗ ਤੁਹਾਨੂੰ ਚੰਗਾ ਲੱਗਿਆ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਾਏ।